ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਜਿਹੜੇ ਵੀ ਵਿਊਅਰਸ ਆਪਣੇ ਦੇਖ ਰਹੇ ਆ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇਹ ਜਿਹੜੀ ਪੰਜਾਬ ਬਚਾਓ ਯਾਤਰਾ ਜੀ ਦੁਬਾਰਾ ਸ਼ੁਰੂ ਕਰ ਰਹੇ ਸਰ ਸਰਦਾਰ ਸੁਖਬੀਰ ਸਿੰਘ ਬਾਦਲ, ਇੱਕ ਮੁਹਿੰਮ ਜਿਹਦੇ ਜਿਹੜੀ ਮੌਜੂਦਾ ਸਰਕਾਰ ਆ ਉਹਦੀ ਮਾੜੂ ਨੀਤੀਆਂ ਬਾਰੇ ਪੰਜਾਬ ਦੇ ਲੋਕਾਂ ਨੂੰ ਜਾਗਰੂਕ ਕਰ ਰਹੇ ਆ। ਸੋ ਇਹਦੇ ਅੰਦਰ ਉਹਨਾਂ ਨੇ ਜਿਹੜੀ ਦੁਬਾਰਾ ਸ਼ੁਰੂ ਕੀਤੀ ਹੈ ਪੰਜਾਬ ਬਚਾਓ ਯਾਤਰਾ, ਇਹ Gidderbaha ਹਲਕੇ ਤੋਂ ਸ਼ੁਰੂ ਕੀਤੀ ਹੈ, ਕਿਉਂਕਿ ਜਿਵੇਂ ਕਿ ਸਭ ਨੂੰ ਪਤਾ Gidderbaha ਹਲਕਾ ਜੋ ਕਿ ਬਾਦਲ ਸਾਹਿਬ ਦੇ ਹਮੇਸ਼ਾ ਤੋਂ ਹੀ ਨਜ਼ਦੀਕ ਰਿਹਾ। ਸੋ Gidderbaha ਹਲਕੇ ਤੋਂ ਪੰਜਾਬ ਬਚਾਓ ਯਾਤਰਾ ਦੀ ਦੁਬਾਰਾ ਇਸ ਵਾਰੀ ਸ਼ੁਰੂਆਤ ਹੋਈ ਹੈ। ਸੋ ਇਹ ਕਾਫਲਾ ਹੋਰ ਅੱਗੇ ਮੁਕਤਸਰ ਤੱਕ ਵੀ ਜਾਊਗਾ ਅੱਜ। ਸੋ ਇਹਦੇ ਵਿੱਚ ਆਪਾਂ ਆਉਣ ਵਾਲੇ ਐਮਪੀ ਇਲੈਕਸ਼ਨਾਂ ਵਿੱਚ ਇੱਕ ਤਾਂ ਅੱਜ ਤੁਸੀਂ ਐ ਹਿਸਾਬ ਲਾ ਲਓ ਕਿ ਨੀਂਹ ਪੱਥਰ ਰੱਖਿਆ ਜਾ ਰਿਹਾ ਕਿ ਲੋਕਾਂ ਦਾ ਵੈਸੇ ਹੀ ਇੰਨਾ ਉਤਸ਼ਾਹ, ਸਰਦਾਰ ਸੁਖਬੀਰ ਸਿੰਘ ਬਾਦਲ ਆ ਰਹੇ Gidderbaha 'ਚ। ਸੋ ਅੱਜ ਆਪਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਮੀਡੀਆ ਰਾਹੀਂ ਤੇ ਹੋਰ ਇਕੱਠ ਰਾਹੀਂ ਇਹ ਸੰਦੇਸ਼ ਦੇਣਾ ਕਿ ਜਿਹੜੀ ਮੌਜੂਦਾ ਸਰਕਾਰ ਹੈ ਇਹਨਾਂ ਦੀ ਮਾੜੂ ਨੀਤੀਆਂ ਤੋਂ ਬਚ ਕੇ ਰਹੋ ਤੇ ਆਉਣ ਵਾਲੇ ਟਾਈਮ 'ਚ ਆਪਣੀ ਜੋ ਕਿ ਪੰਜਾਬ ਦੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਇਹਨਾਂ ਨੂੰ ਸਟਰੋਂਗ ਕਰੋ, ਇਹਨਾਂ ਨੂੰ ਤਕੜਾ ਕਰੋ। ਬਟ ਜਿੱਥੇ ਮੇਰੀ ਡਿਊਟੀ ਲੱਗੀ ਹੈ ਸ਼ਹਿਰ 'ਚ, ਉੱਥੋਂ ਦੇ ਕੁਝ ਮੇਨ ਮੁੱਦੇ ਨੇ ਜਿਹਦੇ ਬਾਰੇ ਮੈਂ ਜ਼ਰੂਰ ਤੁਹਾਨੂੰ ਦੱਸਣਾ ਚਾਹੂੰਗਾ, ਜਿਵੇਂ ਕਿ ਇੱਥੇ ਸੀਵਰ ਦੀ ਤੇ ਵਾਟਰ ਵਰਕਸ ਤੇ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਆ। ਸੋ ਇੰਨੇ ਸਾਲਾਂ ਤੋਂ ਸਾਡਾ ਐਮਐਲਏ ਸਾਹਿਬ ਵੀ ਇੱਥੇ ਤਿੰਨ ਵਾਰੀ ਰਹਿ ਚੁੱਕੇ ਆ। ਹੁਣ ਇੱਥੇ ਸੀਵਰ ਦਾ ਪਾਣੀ ਤੇ ਵਾਟਰ ਵਰਕਸ ਜਿਹੜੀ ਪਾਈਪ ਆ ਉਹ ਇੱਕ ਦੂਜੇ ਨਾਲ ਪਾਣੀ ਮਿਕਸ ਹੁੰਦਾ, ਪੀਣ ਵਾਲੇ ਪਾਣੀ ਸੀਵਰ ਵਾਲਾ ਪਾਣੀ ਆਉਂਦਾ। ਸੋ ਇੱਥੋਂ ਦਾ ਲੋਕਾਂ ਦਾ ਜਿਹੜਾ ਆਪਣਾ ਪੀਣ ਵਾਲਾ ਪਾਣੀ ਆ ਉਹੀ ਨਹੀਂ ਸਾਫ਼ ਆਉਂਦਾ, ਜਿਹੜੀ ਕਿ ਬੜੀ ਬੇਸਿਕ ਨੀਡ ਆ। ਸੋ ਆਹ ਨਿੱਕੇ ਮੋਟੇ ਮੁੱਦੇ ਨੇ ਜੀ ਜਿਹੜੇ ਮੈਂ ਸਮਝੂੰਗਾ ਜਿਨ੍ਹਾਂ ਦਾ ਹੱਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ ਆਉਣ ਵਾਲੇ ਟਾਈਮ 'ਚ। ਬਿਲਕੁਲ ਮੇਰੇ ਹਿਸਾਬ ਨਾਲ ਫੇਲ ਆ ਜੀ ਉਹਨਾਂ ਦੀ ਕਾਰਗੁਜ਼ਾਰੀ, ਜਿਹੜੇ ਕਿ ਲੋਕਾਂ ਦੇ ਮਕਾਨ ਪਾਸ ਹੋਏ ਹੋਏ ਆ ਤੇ ਉਹਨਾਂ ਦੇ ਉਹਨਾਂ ਕੋਲ ਰਸੀਦਾਂ ਵੀ ਆਈਆਂ ਹੋਈਆਂ, ਉਹਨਾਂ ਦਾ ਕਮੇਟੀ ਵਾਲੇ ਭੇਦਭਾਵ ਕਰਕੇ ਉਹਨਾਂ ਦਾ ਮਕਾਨ ਹੀ ਨਹੀਂ ਪਾਸ ਹੋਣ ਦੇ ਰਹੇ। ਤੇ ਜਿਹੜੇ ਆਹ ਜਿਵੇਂ ਤੁਹਾਨੂੰ ਦੱਸਿਆ ਪਾਣੀ ਦੀ ਪ੍ਰੋਬਲਮ, ਸੀਵਰ ਦੀ ਪ੍ਰੋਬਲਮ, ਜਦ ਮਾੜਾ ਮੋਟਾ ਮੀਂਹ ਪੈ ਜਾਂਦਾ ਇੱਥੇ ਐ ਪਾਣੀ ਖੜਾ ਹੋ ਜਾਂਦਾ ਜਿਵੇਂ ਪਤਾ ਨਹੀਂ ਕਿੰਨੇ ਕੁ ਦਿਨਾਂ ਦਾ ਮੀਂਹ ਪਈ ਜਾਂਦਾ ਹੁੰਦਾ। ਸੋ ਆਹ ਜਿਹੜੀ ਪ੍ਰੋਬਲਮਸ ਨੇ ਇਹ ਆਪਣੀ ਜਿਹੜੀ ਕਮੇਟੀ ਹੈ ਸ਼ਹਿਰ ਦੀ ਕਾਂਗਰਸ ਦੀ, ਇਹ ਇਸ ਚੀਜ਼ ਦਾ ਕੋਈ ਹੱਲ ਨਹੀਂ ਕਰ ਰਹੀ। ਬਹੁਤ ਜ਼ਿਆਦਾ ਉਤਸ਼ਾਹ ਜੀ Gidderbaha ਦੇ ਲੋਕਾਂ ਵਿੱਚ। ਇਹ ਮੁਹਿੰਮ ਤਾਂ ਕਾਫੀ ਦਿਨਾਂ ਤੋਂ ਚੱਲੀ ਪਈ ਹੈ, ਸੋ ਅੱਜ ਪਰ ਇਹ Gidderbaha ਫਾਈਨਲੀ ਆ ਰਹੀ ਹੈ, ਕਿਉਂਕਿ ਕਿਸਾਨ ਅੰਦੋਲਨ ਕਰਕੇ ਆਪਣੇ ਕਿਸਾਨ ਵੀਰ ਦਿੱਲੀ ਧਰਨਾ ਲਾ ਰਹੇ ਸੀ ਤਾਂ ਥੋੜ੍ਹੀ ਦੇਰ ਲਈ ਰੋਕਤੀ ਸੀ, ਬਟ ਹੁਣ ਇਹ ਮੁਹਿੰਮ ਦੁਬਾਰਾ ਸ਼ੁਰੂ ਹੋਈ ਹੈ। ਸੋ Gidderbaha ਦੇ ਲੋਕਾਂ ਨੂੰ ਤਾਂ ਬਹੁਤ ਵੱਧ ਚੜ੍ਹ ਕੇ ਉਤਸ਼ਾਹ, ਸਾਰੇ ਆਪਾਂ ਦੇਖ ਰਹੇ ਹਾਂ ਮੇਰੇ ਪਿੱਛੇ ਟਰੈਕਟਰ ਲੈ ਕੇ ਪਹੁੰਚ ਰਹੇ ਆ, ਸੋ ਜਿਹਨਾਂ ਕੋਲੇ ਹੋਰ ਸਾਧਨ ਆ ਹੋਰ ਲੈ ਕੇ ਪਹੁੰਚ ਰਹੇ ਆ। ਸੋ ਸਭ ਦੇ ਮਨਾਂ 'ਚ ਬੜਾ ਉਤਸ਼ਾਹ। ਦੇਖੋ ਜੀ, ਇਹ ਤਾਂ ਹੁਣ ਸਾਰੇ ਪੰਜਾਬ 'ਚ ਹੀ ਬਹੁਤ ਜ਼ਿਆਦਾ ਸਪੈਕੂਲੇਸ਼ਨ ਚੱਲ ਰਹੀ ਆ ਕਿ ਅਕਾਲੀ ਦਲ ਦਾ ਬੀਜੇਪੀ ਨਾਲ ਦੁਬਾਰਾ ਗੱਠਜੋੜ ਹੋ ਰਿਹਾ। ਸੋ ਇਹ I can neither confirm nor deny, ਮਤਲਬ ਹਲੇ ਇਕੱਲੀ ਗੱਲਬਾਤ ਹੀ ਆ, ਬਟ ਲੱਗ ਰਿਹਾ ਜਿਵੇਂ ਆਪਾਂ ਹਰ ਰੋਜ਼ ਗੱਲਬਾਤ ਸੁਣ ਰਹੇ ਹਾਂ ਕਿ ਕਿਸੇ ਨਾ ਕਿਸੇ ਆਪਣਾ ਕਾਮਨ ਗਰਾਊਂਡ ਤੇ ਜ਼ਰੂਰ ਦੋਵੇਂ ਪਾਰਟੀਆਂ ਉਤਰਨਗੀਆਂ, ਤਾਂ ਕਿ ਦੋਵੇਂ ਪਾਰਟੀਆਂ ਨੂੰ ਹੀ ਪੰਜਾਬ 'ਚ ਬਲ ਮਿਲੂਗਾ ਇੱਕ ਦੂਜੇ ਦੇ ਸਹਾਰੇ ਨਾਲ।